अगर वो दिखा
ये भी नहीं बोले कि बरामद गली वाले को बताया
हाँ, बरामद हो गई वो तो बाहर से हम लोग को पता चला कि हाँ, बरामद हो गई लड़की। हम लोग तो कह रहे गुम है लड़की। वो तो बाद में हम लोग नौ बजे रात को हम लोग पता चला।
पुलिस आपको गुमराह कर रही है।
हाँ जी, ਗੁੰਮਰਾਹ ਕਰਦੇ ਪੁਲਿਸ। ਪੰਜਾਬ ਪੰਜਾਬ ਪੁਲਿਸ ਕੁਛ ਰੱਖਦੇ ਹੀ ਨਹੀਂ, ਇਨਸਾਫ ਨਹੀਂ ਸਾਡੀ ਪੰਜਾਬ ਸਰਕਾਰ ਦਾ ਕੱਲ ਦੇ ਬੋਡੀ ਲੈ ਕੇ ਗਿਆ, ਅੱਜ ਤੱਕ ਨਹੀਂ, ਹਾਲੇ ਤੱਕ ਨਹੀਂ ਦਿੱਤਾ। ਸਾਡੇ ਮੁੰਡੇ ਨਹੀਂ ਆਇਆ।
सोनू नाम है। रहता कहाँ पे था वो?
वो वही पे घर पर से आता है ना, तो यही जुंड रहता है।
वो भी किराए पे रहता है?
भाई के किराए पे रहता,
अपने भाई के पास आया था।
पहले पहले भी आता जाता है वो आपके घर में?
ना ना, नहीं नहीं, कुछ नहीं।
अच्छा, पुलिस का क्या कहना अब?
पुलिस का क्या कहना, हमको इंसाफ चाहिए,
इंसाफ चाहिए।
पुलिस क्या बोल रही है जी?
पुलिस का क्या कहना अभी इस मामले में? पुलिस का क्या कहना
जहाँ से भी, जिस जहाँ भी है, वहाँ से ढूंढ के ले आके उसको फांसी की सजा होना चाहिए।
आप आइए जी, मिली जाएगी। ठीक है।
तो नमस्कार साथियों, देखिए आपने।
ਇਨਸਾਨੀਅਤ ਹੋਈ ਫਿਰ ਤੋਂ ਸ਼ਰਮਸ਼ਾਰ। ਚਾਰ ਸਾਲ ਦੀ ਬੱਚੀ ਨਾਲ ਦਰਨਦਗੀ ਦੀਆਂ ਹੱਦਾਂ ਪਾਰ। ਬੈਡ ਚੋਂ ਬਰਾਮਦ ਹੋਈ ਲਾਸ਼। ਪੁਲਿਸ ਵੱਲੋਂ ਕਤਲ ਦੀ ਧਾਰਾ ਤਹਿਤ ਕੀਤਾ ਮਾਮਲਾ ਦਰਜ। ਮਹਾਨਗਰ ਲੁਧਿਆਣਾ ਦੇ ਥਾਣਾ ਡਾਬਾ ਦੇ ਮੁਹੱਲਾ ਮਹਿੰਦਰ ਨਗਰ ਵਿੱਚ ਇੱਕ ਵਹਿਸ਼ੀ ਦਰਿੰਦੇ ਵੱਲੋਂ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਇੱਕ ਚਾਰ ਸਾਲ ਦੀ ਬੱਚੀ ਦੀ ਹੱਤਿਆ ਕਰ ਦਿੱਤੀ ਅਤੇ ਲਾਸ਼ ਨੂੰ ਬੈੱਡ ਵਿੱਚ ਛੁਪਾ ਕੇ ਮੌਕੇ ਤੋਂ ਫਰਾਰ ਹੋ ਗਿਆ। ਮ੍ਰਿਤਕ ਮਾਸੂਮ ਬੱਚੀ ਦੇ ਵਾਰਸਾਂ ਦਾ ਕਹਿਣਾ ਸੀ ਕਿ ਆਰੋਪੀ ਵੱਲੋਂ ਉਹਨਾਂ ਦੀ ਬੱਚੀ ਨਾਲ ਬਲਾਤਕਾਰ ਕਰਨ ਤੋਂ ਬਾਅਦ ਉਸ ਦੀ ਹੱਤਿਆ ਕੀਤੀ ਗਈ ਹੈ। ਸੂਚਨਾ ਮਿਲਣ ਤੇ ਪਹੁੰਚੀ ਪੁਲਿਸ ਵੱਲੋਂ ਮ੍ਰਿਤਕ ਬੱਚੀ ਦੀ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ। ਪਰ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਰੋਡ ਜਾਮ ਕਰਕੇ ਆਰੋਪੀ ਨੂੰ ਕਾਬੂ ਕਰਨ ਦੀ ਮੰਗ ਸ਼ੁਰੂ ਕਰ ਦਿੱਤੀ। ਹੈਰਾਨੀ ਦੀ ਗੱਲ ਹੈ ਕਿ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਲੱਗੇ ਧਰਨੇ ਤੇ ਬੈਠੇ ਲੋਕਾਂ ਕੋਲ ਕੋਈ ਵੀ ਪੁਲਿਸ ਦਾ ਉੱਚ ਅਧਿਕਾਰੀ ਨਹੀਂ ਪਹੁੰਚਿਆ, ਕਿਉਂਕਿ ਸਾਰੇ ਹੀ ਪੁਲਿਸ ਦੇ ਉੱਚ ਅਧਿਕਾਰੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲੁਧਿਆਣਾ ਆਉਣ ਤੇ ਵੀਆਈਪੀ ਡਿਊਟੀ ਤੇ ਰੁੱਝੇ ਹੋਏ ਸਨ। ਆਰੋਪੀ ਵੱਲੋਂ ਬੱਚੀ ਨੂੰ ਲੈ ਕੇ ਜਾਣ ਦੀ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਈ। ਜਦੋਂ ਇਸ ਮਾਮਲੇ ਬਾਰੇ ਥਾਣਾ ਡਾਬਾ ਦੇ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਆਰੋਪੀ ਯੁਵਕ ਦੀ ਪਹਿਚਾਣ ਹੋ ਚੁੱਕੀ ਹੈ, ਉਸ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਅਗਰ ਪੋਸਟਮਾਰਟਮ 'ਚ ਦੁਸ਼ਕਰਮ ਹੋਣਾ ਸਾਬਿਤ ਹੁੰਦਾ ਹੈ ਤਾਂ ਧਾਰਾ ਵਿੱਚ ਵਾਧਾ ਕੀਤਾ ਜਾਏਗਾ। ਆਰੋਪੀ ਦੀ ਗ੍ਰਿਫਤਾਰੀ ਵਾਸਤੇ ਅਲੱਗ-ਅਲੱਗ ਪੁਲਿਸ ਟੀਮਾਂ ਬਣਾ ਕੇ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਜਲਦ ਉਸ ਨੂੰ ਕਾਬੂ ਕਰ ਲਿਆ ਜਾਏਗਾ। ਤੁਸੀਂ ਵੇਖ ਰਹੇ ਹੋ Sanatandarshan Samachar.
Punjab ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ!
एक ये वाला है।
भेजो। और
उसका मम्मी वाला भी है।
ਹੁਣ ਆਪਾਂ ਇੱਕ ਦੋ ਬਾਈਟ ਕਰ ਲਾਂਗੇ ਪ੍ਰਧਾਨ ਨਾਲ।
ਨਹੀਂ ਪਕੜਨਾ, ਦਿਖਾਓ ਆਗੇ।
ਕੋਈ ਨਹੀਂ, ਕੋਈ ਨਹੀਂ, ਉੱਥੇ ਖੜ ਜਾਓ, ਉੱਥੇ ਖੜ ਜਾਓ, ਉੱਥੇ ਖੜ ਜਾਓ। ਨਹੀਂ ਨਹੀਂ, ਲੈ ਲੈਂਦੇ ਹਾਂ, ਕੋਈ ਗੱਲ ਨਹੀਂ। जो आप तस्वीर देख रहे हैं, ये उसी साढ़े चार साल की बच्ची की है जिसकी रेप के बाद हत्या कर दी गई और उसकी डेथ बॉडी को आरोपी बेड में दबाकर भाग गया।
ਅੱਜ ਜੋ ਸਮਾਜ ਵਿੱਚ ਇਹ ਘਟਨਾ ਹੋਈ ਹੈ, ਇਹ ਬਹੁਤ ਹੀ ਸ਼ਰਮਸਾਰ ਹੈ, ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ। ਸਾਨੂੰ ਇਹ ਨਹੀਂ ਸਮਝ ਆਉਂਦਾ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈਗੀ ਹੈ, ਉਹਨਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਹੈਗੀ ਹੈ ਕਿ ਇੱਕ ਛੋਟੇ ਬੱਚੇ ਤੇ ਵੀ ਉਹਨਾਂ ਨੂੰ ਤਰਸ ਜਾਂ ਰਹਿਮ ਨਹੀਂ ਆਇਆ ਹੈਗਾ, ਜੋ ਉਹਨੇ ਐਸੀ ਦਰਿੰਦਗੀ ਕੀਤੀ ਹੈ। ਤੇ ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਮੰਗ ਹੈਗੀ ਹੈ ਕਿ ਇਸ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਔਰ ਜੋ ਵੀ ਪ੍ਰਵਾਸੀ ਮਜ਼ਦੂਰ ਇੱਥੇ ਆਉਂਦੇ ਹੈ, ਕੰਮ ਕਰਦੇ ਹੈ, ਮਿਹਨਤ ਨਾਲ ਆਪਣੀ ਰੋਜੀ ਰੋਟੀ ਕਮਾਉਂਦੇ ਹੈ, ਉਹਨਾਂ ਨੂੰ ਇੱਕ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਔਰ ਜੋ ਸਾਡੇ ਆਸ-ਪਾਸ ਸਮਾਜ ਵਿੱਚ ਜੋ ਵੀ ਸਮਾਜ ਸੇਵਕ ਰਹਿੰਦੇ ਆ, ਜੋ ਸਮਾਜ ਨੂੰ ਇਸ ਤਰ੍ਹਾਂ ਜਾਗਰੂਕ ਕਰਨਾ ਚਾਹੀਦਾ ਹੈਗਾ ਕਿ ਸਮਾਜ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦੁਬਾਰਾ ਨਾ ਹੋਵੇ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਪ੍ਰਧਾਨ ਜੀ, ਇਸ ਪਰਿਵਾਰ ਨਾਲ ਬਹੁਤ ਧੱਕਾ ਹੋਇਆ। ਇਨਸਾਫ ਦੀ ਲੜਾਈ ਦੇ ਵਿੱਚ ਤੁਸੀਂ ਇਹਨਾਂ ਦਾ ਸਾਥ ਦਿਓਗੇ?
ਹਾਂਜੀ, ਮੈਂ ਇਹਨਾਂ ਦੇ ਨਾਲ ਹਰ ਕਦਮ ਤੇ ਖੜੀ ਹੈ। ਇਹ ਜਦ ਵੀ ਮੈਨੂੰ ਕਹਿਣਗੇ, ਮੈਂ ਇਹਨਾਂ ਦੇ ਨਾਲ ਖੜੀ ਹਾਂ।
संध्या कुमारी।
जोर से बोलिए।
संध्या कुमारी।
जो कि चार साल ਦੀ बच्ची है संध्या कुमारी। मैं पीड़िता के मुंह से जुबानी दर्शकों को, आप लोगों को सुनाना चाहूँगा, जानना चाहूँगा और बताना चाहूँगा कि मामला क्या है। क्या नाम है आपका?
पूजा कुमारी।
कहाँ से हैं आप?
बिहार से।
बिहार कौन से जिले से?
मुजफ्फरपुर।
यहाँ लुधियाने कितने समय से रह रहे हैं?
पंद्रह दिन आना हो।
जो ये आज घटना हुई है, इसके बारे में बताइए, ये घटना कब, क्यों और कैसे हुई और किसने की?
हम तो नहीं थे, ड्यूटी गए थे।
जी।
साढ़े सात बजे।
किस चीज़ का काम करते हैं आप?
चॉकलेट पैकिंग करते हैं।
दिहाड़ी करते हैं?
जी।
यहाँ आप किराए पे रहते हैं?
किराए पर रहते।
कितनी तनख्वाह है आपकी?
आठ हजार।
तो ये जो मामला सुबह हुआ है, क्या घटना क्या है सारी, वो बताइए।
हम नहीं थे यहाँ।
घटना ये हुआ, सवेरे गया वो पैसा लेके दस रुपया से कहता जैसा मेरा दूसरा बच्ची है, मेरा भी बच्ची है।
हम्म।
उसके बाद मेरा उसके लड़की का पापा ने चॉकलेट दे दिया निकाल के।
हम्म।
कहता मेरा पैसा है दो उसको दस रुपए का।
हम्म।
उसके बाद वो लेके चले आया इधर।
हम्म।
मैं थोड़ा काम में बिजी हो गया और दुकान खुले हुए हैं।
आप कौन हैं बच्ची के?
नाना है।
अच्छा, आप नाना हैं।
हाँ जी।
अच्छा, फिर?
उसके बाद फिर मैं तनका देर के बाद कहा ऐसे देख बुआ कहाँ, बुआ तो ये कहा नहीं है, ऐसे खेल रहा है उधर।
हम्म।
उसके बाद मैं
ਗਿਆ ਵਾ ਚਾਰ ਸਾਲ ਦੀ ਬੱਚੀ ਨਾਲ ਕਹਿੰਦੇ ਕੋਈ ਦੁਸ਼ਕਰਮ ਹੋਇਆ, ਪਰਿਵਾਰ ਵੱਲੋਂ ਕਿਹਾ ਜਾ ਰਿਹਾ ਸਰ।
ਜੀ ਹਾਂਜੀ ਹਾਂਜੀ।
ਕੀ ਮਾਮਲਾ?
ਕੱਲ ਸ਼ਾਮ ਦਾ ਇਨਸੀਡੈਂਟ ਹੈ ਜੀ। ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਕੁੜੀ ਮਿਸ ਹੋਈ ਹੈ। ਅ, ਮੌਕੇ ਤੇ ਆਏ ਸੀਗੇ ਤੇ ਲੜਕੀ ਦੀ ਲਾਸ਼ ਬਰਾਮਦ ਹੋਈ, ਜਿਸ ਉਪਰੰਤ ਸੀਨੀਅਰ ਆਫੀਸਰਸ ਨੂੰ ਧਿਆਨ ਚ ਲਿਆਂਦਾ ਗਿਆ। ਉਸ ਤੋਂ ਬਾਅਦ ਜਿਹੜਾ ਸਾਡੀਆਂ ਫਾਰਮੈਲਿਟੀਜ਼ ਹੁੰਦੀਆਂ ਨੇ, ਲਾਈਕ ਐਫ ਐਸ ਐਲ ਹੋ ਗਏ, ਫਿੰਗਰਪ੍ਰਿੰਟਸ ਹੋ ਗਏ, ਉਹ ਟੀਮਸ ਆਈਆਂ। ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ ਅੰਡਰ ਸੈਕਸ਼ਨ ਤਿੰਨ ਸੌ ਦੋ ਪ੍ਰਾਈਮਾ ਫੈਸਾ ਵੇਖ ਕੇ। ਉਸ ਤੋਂ ਬਾਅਦ ਲੜਕੀ ਦਾ ਪੋਸਟਮਾਰਟਮ ਸਿਵਲ ਹਸਪੀਟਲ ਦੇ ਵਿੱਚ ਜਾਰੀ ਹੈ। ਅ, ਕੁੜੀ ਨਾਲ ਦੁਸ਼ਕਰਮ ਹੋਇਆ, after postmortem the report I can comment. ਹਾਂ, ਅਗਰ ਹੋਇਆ ਤਾਂ ਡੈਫੀਨੇਟਲੀ ਵਾਧਾ ਜੁਰਮ ਕੀਤਾ ਜਾਏਗਾ। ਬਾਕੀ ਰਹੀ ਗੱਲ ਧਰਨੇ ਦੀ ਜੀ, ਲੋਕਾਂ ਦੇ ਕੁਝ ਸਵਾਲ ਸੀਗੇ, ਉਹਨਾਂ ਦਾ ਜਵਾਬ ਦਿੱਤਾ ਹੈ ਤੇ ਲੋਕਾਂ ਨੂੰ ਇਹੀ ਅਪੀਲ ਹੈ ਜੀ ਵੀ ਸਾਡਾ ਪੁਲਿਸ ਦਾ ਸਾਥ ਦੇਣ।
ਪਰ ਲੋਕਾਂ ਵੱਲੋਂ ਇਹ ਵੀ ਗੱਲ ਕਹੀ ਜਾ ਰਹੀ ਕਿ ਦਸ ਹਜ਼ਾਰ ਰੁਪਇਆ ਮੁਲਾਜ਼ਮਾਂ ਵੱਲੋਂ ਮੰਗੀ ਗਈ ਹੈ।
ਜੀ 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 ਮੇਰੇ ਵੀ ਹੁਣ ਇਹਨਾਂ ਨੇ ਜੋ ਮੈਂ ਇੱਥੇ ਆਇਆ ਤਾਂ ਮੈਨੂੰ ਸੁਣਨ ਨੂੰ ਮਿਲੀ ਹੈ ਗੱਲ। ਪਹਿਲੀ ਗੱਲ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਜੀ, ਐਵੇਂ ਦੇ ਘਿਨਾਉਣੇ ਕ੍ਰਾਈਮ ਦੇ ਵਿੱਚ ਜਿਉਂਦੀ ਜ਼ਮੀਰ ਦਾ ਇਨਸਾਨ ਕੋਈ ਪੈਸਾ ਨਹੀਂ ਮੰਗ ਸਕਦਾ। ਸੈਕੰਡਲੀ, ਲੜਕੀ ਦਾ ਨਾਨਾ, ਲੜਕੀ ਦੀ ਮਾਸੀ ਪੂਜਾ ਐਂਡ ਲੜਕੀ ਦਾ ਪਿਤਾ, ਜਦੋਂ ਤੋਂ ਇਹ ਕ੍ਰਾਈਮ ਹੋਇਆ ਉਹ ਤੋਂ ਸਾਡੇ ਨਾਲ ਨੇ ਚੌਵੀ ਘੰਟੇ, ਐਂਡ ਉਹਨਾਂ ਨੇ ਤੁਹਾਡੇ ਮੀਡੀਆ ਨੂੰ ਵੀ ਕਿਹਾ ਹੈ ਵੀ ਕੋਈ ਪੁਲਿਸ ਦੀ ਐਸਾ ਕੋਈ ਡਿਮਾਂਡ ਨਹੀਂ ਹੈਗੀ। ਹੁਣ ਪੁਲਿਸ ਪ੍ਰਸ਼ਾਸਨ ਤੇ ਐਵੇਂ ਦਾ ਦਾਗੀ ਕਰਨਾ ਉਹ ਸਹੀ ਨਹੀਂ ਹੈ, ਇਹ ਗਲਤ ਮੈਸੇਜ ਆਉਂਦਾ। ਐਂਡ ਅਸੀਂ ਆਪਦਾ ਦਿਲੋਂ ਤਨੋਂ ਮਨੋਂ ਕੰਮ ਕਰ ਰਹੇ ਹਾਂ and by name F I R ਹੈ, ਅਕਿਊਜ਼ਡ ਹੈਜ਼ ਬੀਨ ਆਇਡੈਂਟੀਫਾਈਡ। ਉਹਨਾਂ ਨੂੰ ਅਰੈਸਟ ਕਰਨ ਦੇ ਲਈ ਵੱਖ-ਵੱਖ ਟੀਮਸ ਆਲਰੇਡੀ ਰੇਡ ਤੇ ਨਿਕਲ ਚੁੱਕੀਆਂ ਨੇ, ਰਾਤ ਹੀ ਨਿਕਲ ਚੁੱਕੇ ਨੇ ਇਨਫੈਕਟ, ਐਂਡ ਪੋਜ਼ਿਟਿਵਲੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਅਸੀਂ ਉਹਨੂੰ ਕਾਬੂ ਕਰ ਲਾਂਗੇ ਜੀ।
ਸਰ, ਜਿਸ ਤਰ੍ਹਾਂ ਨਾ ਲੜਕੀ ਦੇ ਪੇਰੈਂਟਸ ਦਾ ਐਲੀਗੇਸ਼ਨ ਹੈ ਲੈ ਵੀ ਬਲੱਡ ਵਗੈਰਾ ਦੀ ਸ਼ਿਕਾਇਤ, ਤੇ ਮੁੱਢਲੇ ਤੌਰ ਤੇ ਜਿਹੜੀ ਨਾ ਪੋਸਟਮਾਰਟਮ ਡਾਕਟਰ ਦੀ ਕੀ ਨਾ ਕਹਿਣਾ ਹੈ?
ਹਾਂ, ਮੈਂ ਉਹੀ ਕਹਿ ਰਿਹਾ ਜੀ, ਦੇਖੋ ਜੋ ਪ੍ਰਾਈਮਾ ਫੇਸੀ ਹੁੰਦਾ ਨਾ ਕੇਸ ਦਾ,
ਜੀ।
ਰੇਪ ਹੋਇਆ ਨਹੀਂ ਹੋਇਆ ਉਹ ਮੈਂ ਕਮੈਂਟ ਨਹੀਂ ਕਰ ਸਕਦਾ ਫਿਲਹਾਲ। ਦੇਖਣ ਤੋਂ ਤਾਂ ਲੱਗਦਾ ਹੈ, ਬਟ ਮੈਂ ਪੁਖਤਾ ਤੁਹਾਨੂੰ ਆਫਟਰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਦੱਸ ਸਕਦਾ ਨਾ ਜੀ। ਹਾਂ, ਹੋਇਆ ਤਾਂ ਡੈਫੀਨੇਟਲੀ ਵਾਧਾ ਜੁਰਮ ਹੋ ਜਾਏਗਾ, ਉਹਦੇ ਵਿੱਚ ਕੋਈ ਉਹ ਨਹੀਂ ਹੈ ਜੀ, ਉਹ ਤਾਂ ਔਨ ਰਿਕਾਰਡ ਚੀਜ਼ ਹੈ।
ਹੁਣ ਪਰਿਵਾਰ ਨੂੰ ਕੀ ਇਨਸਾਫ ਦਿੱਤਾ ਜਾਊਗਾ, ਕਿਉਂਕਿ ਲੋਕਾਂ ਨੂੰ ਵੀ ਦਿੱਕਤ ਆ ਰਹੀ ਹੈ ਤੇਤੀ ਫੁੱਟਾ ਰੋਡ ਦੇ ਉੱਤੇ ਜਿਹੜਾ ਧਰਨਾ ਲਾਇਆ ਗਿਆ।
ਦੇਖੋ, ਮੈਂ ਉਹੀ ਕਹਿ ਰਿਹਾ ਜੀ, ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇਹੀ ਅਪੀਲ ਕਰਦਾ ਆਮ ਪਬਲਿਕ ਨੂੰ ਐਵੇਂ ਹਰਾਸ ਨਾ ਕੀਤਾ ਜਾਵੇ। ਹਾਂ, ਪੁਲਿਸ ਪ੍ਰਸ਼ਾਸਨ ਤੇ ਅਗਰ ਕੋਈ ਡਾਊਟ ਹੈ, ਕੋਈ ਉਹਨਾਂ ਨੂੰ ਹੈ ਜਾਏ, ਤਾਂ ਮੇਰਾ ਆਫਿਸ ਹੈ, ਮੇਰੇ ਆਫਿਸ ਆ ਕੇ ਚਾਰ ਮੋਤਬਰ ਬੰਦੇ ਲੈ ਕੇ ਮੇਰੇ ਨਾਲ ਗੱਲ ਕਰ ਲੈਣ। ਚਲੋ ਮੇਰੇ ਨਾਲ ਨਹੀਂ, ਮੇਰੇ ਸੀਨੀਅਰ ਆਫੀਸਰਸ ਬੈਠੇ ਨੇ, ਏਸੀਪੀ, ਮਾਨਯੋਗ ਏਸੀਪੀ ਸਾਹਿਬ ਹੈਗੇ ਆ, ਐਸਪੀ ਸਾਹਿਬ ਹੈਗੇ ਆ, ਮਤਲਬ ਇੱਕ ਪ੍ਰੋਟੋਕੋਲ ਹੁੰਦਾ, ਉਹ ਗੱਲ ਹੋ ਜਾਏਗੀ। ਸੋ ਮੈਂ ਤੁਹਾਡੇ ਮਾਧਿਅਮ ਇਹੀ ਕਹਾਂਗਾ ਵੀ ਇਹ ਚੀਜ਼ਾਂ ਪੁਲਿਸ ਦਾ ਮੋਰਾਲ ਹਾਈ ਨਹੀਂ ਹੁੰਦਾ ਹੈ। ਅਸੀਂ ਅ, ਦਿਨ ਰਾਤ ਪਰਿਵਾਰ ਦੇ ਨਾਲ ਲੱਗ ਕੇ ਅਸੀਂ ਕੇਸ ਨੂੰ ਟਰੇਸ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ। ਸੋ ਮੈਂ ਤਾਂ ਜੀ ਇਸੇ ਪਰਪਸ ਲਈ ਆਇਆ, ਇਨਫੈਕਟ ਜੋ ਕਾਰਵਾਈ ਕਰ ਰਹੇ ਸੀ ਉਹਨੂੰ ਛੱਡ ਕੇ ਇੱਥੇ ਲੋਕਾਂ ਲਈ ਆਇਆ।
ਠੀਕ ਹੈ sir, okay okay sir, thank you.